ਇਹ ਮਹਾਰਾਣਾ ਸਪੋਰਟਸ ਕਲੱਬ ਵੱਲੋਂ ਪਹਿਲੇ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ ਹੈ ਇਹ ਆਪਣੇ ਲਵਜੀ ਵਿਸਾਲ ਜੀ ਜਿਹੜੇ ਜੰਗ ਮੁੰਡੇ ਨੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਉਠਾਇਆ ਕਿਉਂਕਿ ਜਿਹੜੀ ਸਾਡੀ ਨਸ਼ੇ ਦੀ ਪਿਰਤ ਜਿਹੜੀ ਇੱਥੇ ਜ਼ਿਆਦਾ ਵਧ ਗਈ ਹੈ ਪੰਜਾਬ ਦੇ ਵਿੱਚ ਉਹਨੂੰ ਰੋਕਣ ਲਈ ਜਿਹੜਾ ਇਹਨਾਂ ਨੇ ਖੇਡਾਂ ਕਰਵਾਉਣ ਦਾ ਜਿਹੜਾ ਉਪਰਾਲਾ ਕੀਤਾ ਤੇ ਬਹੁਤ ਵਧੀਆ ਉਪਰਾਲਾ ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਹਾਲਾਂਕਿ ਕਾਮਯਾਬ ਹੈਗੀ ਹੈ ਕੋਈ ਏਡੀ ਨਹੀਂ ਪਰ ਇਹ ਨਸਰਤ ਕਰਨ ਲਈ ਇਹਨਾਂ ਬੱਚਿਆਂ ਨੇ ਜਿਹੜਾ ਵੀਰਾ ਉਠਾਇਆ ਇਹ ਬਹੁਤ ਵਧੀਆ ਉਪਰਾਲਾ ਹੈ। ਖੁਸ਼ੀ ਦਾ ਮਾਹੌਲ ਹੈ। ਮਹਾਰਾਣਾ ਸਪੋਰਟਸ ਕਲੱਬ ਵਾਲੇ ਉਹ ਮੈਨੇਜਮੈਂਟ ਕਮੇਟੀ ਜਿਹੜੀ ਹੈ ਕਬੱਡੀ ਕਰਾਰੇ ਨੇ ਆ। ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਮੈਨੇਜਮੈਂਟ ਕਮੇਟੀ ਨੂੰ ਲੱਖ ਲੱਖ ਵਧਾਈ ਹੈ। ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ। ਬਾਬੇ ਨਾਨਕ ਦਾ ਇਸ ਸਪੋਰਟਸ ਕਲੱਬ ਦੇ ਉੱਤੇ ਮੇਰੇ ਪਰਿਆਹ ਹੱਥ ਰਵੇ ਇਹ ਦਿਨ ਧੁਗੜੀ ਤੇ ਰਾਤ ਚੁਗੜੀ ਤਰੱਕੀ ਕਰੇ ਇਹ ਮੇਰੀ ਕਾਮਨਾ ਹੈ ਖਾਸ ਕਰਕੇ ਜਨੇਾਲ ਵਾਲੇ ਜਿਨੇ ਵੀ ਮੇਰੇ ਭੈਣ ਭਰਾ ਦਾ ਊੜਾ ਸਾਰੇ ਪਿੰਡ ਦਾ ਸਹਿਯੋਗ ਹੈ ਨਾ ਨਾ ਲੱਗਦੇ ਪਿੰਡਾਂ ਦਾ ਸਹਿਯੋਗ ਹੈ ਕਿ ਤਾਂ ਹੀ ਕਬੱਡੀਆਂ ਤੇ ਸਿੰਘ ਮੇਲੇ ਸਵੇ ਚਾਰ ਮੇਲੇ ਕੀਤੇ ਜਾਂਦੇ ਆ ਔਰ ਇਹ ਸਿੰਘ ਮੇਲੇ ਕਰਾਣੇ ਵੀ ਕੋਈ ਛੋਟਾ ਕੰਮ ਨਹੀਂ ਹੈਗਾ ਔਰ ਜਿੱਥੇ ਸਿੰਘ ਮੇਲੇ ਕਬੱਡੀਆਂ ਹੁੰਦੀਆਂ ਨੇ ਉੱਥੋਂ ਦੇ ਲੋਕਾਂ ਦੇ ਵਿਚਾਰ ਉੱਥੋਂ ਦੇ ਲੋਕਾਂ ਦੇ ਸੋਚ ਅੱਛੀ ਹੈ ਔਰ ਇਹ ਕਬੱਡੀ ਦੇ ਨਾਲ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਵੀ ਇੱਕ ਕਿਸਮ ਦੀ ਸਿਹਤ ਮਿਲ ਰਹੀ ਹੈ ਉਹਨਾਂ ਬੱਚਿਆਂ ਦਾ ਵੀ ਰੋਜ਼ਾਨਾ ਜਿਹੜਾ ਖੇਡਾਂ ਵਾਲੇ ਪਾਸੇ ਆਂਦਾ ਕਿ ਮੇਰੇ ਵੱਲੋਂ ਜਿੰਨੇ ਵੀ ਖਿਡਾਰੀ ਜਿੰਨੇ ਵੀ ਨੌਜਵਾਨ ਸਾਥੀ ਆਏ ਨੇ ਮੇਰੇ ਉਹਨਾਂ ਕੇ ਪ੍ਰਾਰਥਨਾ ਬੇਨਤੀ ਹੈ ਖੇਡਾਂ ਦੇ ਵਿੱਚ ਧਿਆਨ ਰੱਖਣਾ ਔਰ ਮਾੜੇ ਕੰਮਾਂ ਤੋਂ ਰਹਿਤ ਰਹਿਣਾ ਪੜਨਾ ਵੀ ਜ਼ਰੂਰੀ ਖੇਡਣਾ ਵੀ ਜ਼ਰੂਰੀ ਔਰ ਜਿਹੜੇ ਵੀ ਬੰਦੇ ਨੇ ਤੱਕੀ ਕੀਤੀ ਆ ਕੋਈ ਕਿਹ ਗੁਰ ਹੈ ਜਿਹੜਾ ਬੰਦਾ ਆਪਣੇ ਮਾਪਿਓ ਦੀ ਸੇਵਾ ਕਰਦਾ ਹੈ ਹਮੇਸ਼ਾ ਉਹ ਆਪਣੀ ਲਾਇਕ ਦੀ ਦੁਗਾਂ ਵਾਦਾ ਇਸ ਕਰਕੇ ਖੇਡੋ ਵੀ ਜਰੂਰ ਪੜੋ ਵੀ ਜਰੂਰ ਔਰ ਆਪਣੇ ਆਪਣੇ ਮਾਪਿਓ ਦੀ ਵੱਡਿਆਂ ਦਾ ਮਾਨ ਸਤਕਾਰ ਵੀ ਕਰੋ ਜਰੂਰ ਬਹੁਤ ਬਹੁਤ ਮੇਰੇ ਵੱਲੋਂ ਧੰਵਾਦ ਜੀ ਹੈ